ਗ੍ਰੰਥ ਸਾਹਿਬ ਦੀ ਪਵਿੱਤਰ ਬਾਣੀ 'ਚ ਗੁਰੂ ਰਾਮਦਾਸ ਸੋਢੀ ਸੁਲਤਾਨ ਸੱਚੇ ਪਾਤਸ਼ਾਹ ਜੀ ਦੇ ਤੀਹ ਰਾਗਾਂ ਦੇ ਵਿੱਚ ਅੰਮ੍ਰਿਤ ਬਚਨ ਨੇ। ਤੀਹ ਰਾਗ ਸਤਿਗੁਰੂ ਗੁਰੂ ਰਾਮਦਾਸ ਜੀ ਨੇ ਆਪਣੀ ਮੁਬਾਰਕ ਰਸਨਾ ਤੋਂ ਇਹਨਾਂ ਵਿੱਚ ਬਾਣੀ ਉਚਾਰਨ ਕੀਤੀ। ਗੁਰੂ ਰਾਮਦਾਸ ਜੀ ਦੀ ਜਿਹੜੀ ਬਾਣੀ ਹੈ, ਇਸ ਵਿੱਚ ਬਿਰਹਾ, ਗੁਰੂ ਪ੍ਰਤੀ ਭਾਵਨਾ ਤੇ ਗੁਰੂ ਜੀ ਦੇ ਪ੍ਰਤੀ ਆਪਣਾ ਆਪ ਸਮਰਪਣ ਕਰਨਾ, ਇੱਕ ਇੱਕ ਸ਼ਬਦ ਵਿੱਚੋਂ ਭਾਵਨਾ, ਸ਼ਰਧਾ ਤੇ ਸਮਰਪਣ ਦਾ ਰਸ ਸਾਨੂੰ ਮਹਿਸੂਸ ਹੁੰਦਾ ਹੈ। ਹਾਂ, ਇੱਕ ਗੱਲ ਹੋਰ, ਉਸ ਵਕਤ ਦੇ ਜਿਹੜੇ ਗੁਰੂ ਘਰ ਦੇ ਨਿੰਦਕ ਸਨ, ਜਿਹੜੇ ਉਹ ਗੁਰੂ ਘਰ ਦੇ ਵਿਰੋਧੀ ਸਨ, ਇੱਥੋਂ ਤੱਕ ਕਿ ਜਿਨ੍ਹਾਂ ਨਾਲ ਖੂਨ ਦਾ ਰਿਸ਼ਤਾ ਵੀ ਸੀ ਉਹ ਵੀ ਵਿਰੋਧਤਾ ਕਰਦੇ ਸਨ, ਉਹਨਾਂ ਸਾਰਿਆਂ ਨੂੰ ਸਮੱਤ ਦੇਣ ਲਈ ਧੰਨ ਗੁਰੂ ਰਾਮਦਾਸ ਜੀ ਨੇ ਗੌੜੀ ਕੀ ਵਾਰ ਉਚਾਰਨ ਕੀਤੀ ਹੈ। ਜਿਹੜੇ ਗੁਰਸਿੱਖ ਪਾਠ ਕਰਦੇ ਉਹਨਾਂ ਨੂੰ ਪਤਾ ਹੈ ਉਸ ਵਕਤ ਦੇ ਜਿਹੜੇ ਹਾਲਾਤ ਨੇ ਉਹਦਾ ਜ਼ਿਕਰ ਕੀਤਾ। ਪਰ ਪਹਿਲਾਂ ਮੈਂ ਅੱਖਰੀ ਅਰਥ ਕਰਨ ਲੱਗਾ, ਮੇਰੇ ਸਤਿਗੁਰਾ, ਸਤਿਗੁਰਾਂ ਸ਼ਬਦ ਨਹੀਂ, ਇੱਕ ਵਚਨ ਹੈ, ਇਹ ਅਦਬ ਲਈ ਵਰਤਿਆ ਹੈ। ਮੇਰੇ ਸਤਿਗੁਰਾ, ਜਿਵੇਂ ਆਪ ਜੀ ਜਪਜੀ ਸਾਹਿਬ ਵਿੱਚ ਪੜ੍ਹਦੇ ਹੋ ਪੰਜਵੀਂ ਪੌੜੀ ਚ ਗੁਰਾ, ਗੁਰਾ ਨਹੀਂ ਆਪਾਂ ਪੜ੍ਹਦੇ, ਇਹ ਗੁਰੂ ਸਤਿਕਾਰਯੋਗ ਦਾ ਅਰਥ ਹੈ ਹੇ ਮੇਰੇ ਗੁਰੂ ਜੀ, ਹੇ ਗੁਰੂ, ਮੈਂ ਆਪਣੇ ਕੋਲ ਲਫ਼ਜ਼ ਲਾ ਰਿਹਾ ਕਥਾ ਕਰਨ ਵਾਸਤੇ। ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਇਸੇ ਤਰ੍ਹਾਂ ਜਿਵੇਂ ਗੁਰਾ ਸ਼ਬਦ ਹੈ, ਇਸੇ ਤਰ੍ਹਾਂ ਸ਼ਬਦ ਹੈ ਸਤਿਗੁਰਾ। ਅਸੀਂ ਗੁਰੂ ਰਾਮਦਾਸ ਦੇ ਬੜੇ ਬਚਨ ਪੜ੍ਹਨੇ। ਹੁਣੇ ਮੈਂ ਇੱਕ ਮੰਗਲ ਕੀਤਾ, ਇਹਦੇ ਵਿੱਚ ਵੀ ਇੱਕ ਬਚਨ ਸਤਿਗੁਰੂ ਅੱਗੇ ਜਾ ਕੇ ਕਹਿੰਦੇ, ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ। ਇਹਦਾ ਅਰਥ ਵੀ ਹੇ ਮੇਰੇ ਸਤਿਗੁਰੂ ਜੀ। ਸ਼ਬਦ ਸੁਣੋ, ਰਹਾਉ ਦੇ ਬਚਨ ਨੇ, ਮੇਰੇ ਸਤਿਗੁਰਾ। ਤੇ ਗੁਰਮੁਖੋ ਸੱਚੀ ਜਿੰਨੀ ਤੁਸੀਂ ਮਿਹਨਤ ਕਰਦੇ ਹੋ, ਮੈਂ ਬਟਰਿੰਗ ਨਹੀਂ ਕਰ ਰਿਹਾ, ਕਿੰਨੇ ਸਾਲਾਂ ਦਾ ਤੁਸੀਂ ਡਿਸਿਪਲਨ ਬਣਾ ਕੇ ਸਮਾਗਮ ਚਲਾ ਰਹੇ ਹੋ। ਜੇ ਹਰ ਸਾਲ ਤੁਸੀਂ ਕਥਾ ਕੀਰਤਨ ਦਾ ਸਬਜੈਕਟ ਰੱਖਦੇ ਨਾ, ਤੇ ਜਿੰਨੀ ਰਿਕਾਰਡਿੰਗ ਤੁਸੀਂ ਕਰਦੇ ਪਏ ਹੋ, ਉਨਤਾਲੀ ਸਾਲਾਂ ਦਾ ਖਜ਼ਾਨਾ ਇਕੱਠਾ ਹੋ ਜਾਣਾ ਸੀ। ਇਹ ਬੜੀ ਵੱਡੀ ਰਹਿਮਤ ਹੈ ਜੀ, ਕਿਉਂਕਿ ਸਮੇਂ ਦਾ ਪਤਾ ਨਹੀਂ ਕਦੋਂ ਕਿਸੇ ਸਰੀਰ ਨੇ ਤੁਰ ਜਾਣਾ ਹੈ। ਹਜ਼ੂਰ ਸੱਚੇ ਪਾਤਸ਼ਾਹ ਦੇ ਬਚਨ ਮੇਰੇ ਸਤਿਗੁਰਾ, ਇਹਦਾ ਅਰਥ ਹੈ ਮੇਰੇ ਸਤਿਗੁਰੂ ਜੀ, ਮੈਂ ਤੁਝ ਬਿਨ ਅਵਰ ਨਾ ਕੋਈ। ਮੈਂ ਦਾ ਅਰਥ ਮੈਨੂੰ, ਤੁਝ ਬਿਨ ਦਾ ਲਫ਼ਜ਼ੀ ਅਰਥ ਹੋ ਗਿਆ ਤੁਹਾਡੇ ਤੋਂ ਬਿਨਾ, ਅਦਬ ਲਈ ਸ਼ਬਦ ਵਰਤਾਂਗੇ, ਆਪ ਜੀ ਤੋਂ ਬਿਨਾ ਅਵਰ ਨਾ ਕੋਏ। ਇਸ ਦੁਨੀਆ ਵਿੱਚ ਖੂਨ ਦੇ ਰਿਸ਼ਤੇ ਨੇ, ਇਸ ਦੁਨੀਆ ਵਿੱਚ ਸਮਾਜ ਦੇ ਰਿਸ਼ਤੇ ਨੇ, ਇਸ ਦੁਨੀਆ ਵਿੱਚ ਕਈ ਧਰਮ, ਕਈ ਆਚਾਰਿਆ, ਕਈ ਸੰਤ ਮਹੰਤ ਨੇ। ਸੱਚ ਇਹ ਵੇ ਮੇਰੇ ਸਤਿਗੁਰੂ, ਮੇਰਾ ਰਿਸ਼ਤਾ ਸਿਰਫ ਤੇਰੇ ਨਾਲ ਹੈ, ਤੇਰੇ ਤੋਂ ਬਿਨਾ ਮੇਰਾ ਹੋਰ ਸੰਸਾਰ ਵਿੱਚ ਕੋਈ ਵੀ ਨਹੀਂ। ਮੇਰੇ ਸਤਿਗੁਰਾ, ਮੈਂ ਤੁਝ ਬਿਨ ਅਵਰ ਨਾ ਕੋਏ। ਥੋੜਾ ਜਿਹਾ ਇਹਨੂੰ ਬੇਨਤੀ ਸੁਣਿਓ, ਸਤਿਗੁਰ ਲਫ਼ਜ਼ ਦਾ ਅੱਖਰੀ ਅਰਥ ਕੀ ਹੈ? ਕਿਉਂਕਿ ਸ਼ਬਦ ਭਾਰਤ ਵਿੱਚ ਬੜਾ ਪ੍ਰਚਲਿਤ ਹੈ ਜੀ। ਇੱਕ ਸ਼ਬਦ ਆਉਂਦਾ ਗੁਰਬਾਣੀ ਚ ਗੁਰੂ, ਇੱਕ ਸ਼ਬਦ ਆਉਂਦਾ ਗੁਰ, ਉਂਝ ਗੁਰੂ ਸ਼ਬਦ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਆਉਂਦਾ ਹੈ। ਗੁਰੂ ਜਿਹੜਾ ਸ਼ਬਦ ਹੈ, ਇਹ ਸੰਸਕ੍ਰਿਤ ਦਾ ਸ਼ਬਦ ਹੈ ਜੀ। ਇਹ ਦੋ ਅੱਖਰਾਂ ਨਾਲ ਬਣਿਆ ਹੈ, ਇੱਕ ਗੋ ਤੇ ਦੂਜਾ ਰੂ। ਕਿਉਂਕਿ ਜਿਹੜਾ ਸ਼ਬਦ ਦਿੱਤਾ ਹੈ ਤੁਸੀਂ, ਪਹਿਲਾਂ ਇਹਦਾ ਨਿਰੁਕਤ ਇਹ ਸ਼ਬਦ ਬਣਿਆ ਕਿਵੇਂ ਹੈ। ਮੈਂ ਅਰਜ਼ ਕੀਤੀ ਗੁਰੂ ਸ਼ਬਦ ਹੈ, ਗੋ ਔਂਕੜ ਲੱਗਦੀ ਹੈ ਗੁਰਮੁਖੀ ਚ, ਅੱਗੇ ਰਾਰੇ ਥੱਲੇ ਵੀ ਦੁਲੰਕੜ ਹੈ। ਕਈ ਥਾਂ ਤੇ ਗੁਰ ਸ਼ਬਦ ਆਇਆ, ਗੁਰੂ ਆਇਆ। ਇੱਥੇ ਗੁਰੂ ਗੋ ਦਾ ਅਰਥ ਹੈ ਹਨੇਰਾ ਤੇ ਰੂ ਦਾ ਅਰਥ ਹੈ ਚਾਨਣ। ਲਫ਼ਜ਼ੀ ਅਰਥ ਗੁਰੂ ਦਾ ਹੈ ਕਿ ਜੋ ਹਨੇਰੇ ਨੂੰ ਖਤਮ ਕਰ ਦੇਵੇ ਤੇ ਰੂਹਾਨੀ ਪ੍ਰਕਾਸ਼ ਕਰ ਦੇਵੇ। ਫਿਰ ਅਰਜ਼ ਜੀ, ਇਹਦੇ ਅਰਥ ਜਿਹੜੇ ਉਪਨਿਸ਼ਦ ਵਿੱਚ ਕੀਤੇ ਗਏ ਆ, ਗੋ ਦਾ ਅਰਥ ਹੈ ਹਨੇਰਾ, ਰੂਹ ਦਾ ਅਰਥ ਹੈ ਚਾਨਣ, ਤੇ ਇੱਕ ਰੂਹ ਦਾ ਅਰਥ ਸ਼ਬਦ ਕੀਤਾ ਹੈ ਸਮਝਾਉਣਾ। ਇਹਦਾ ਅਰਥ ਹੈ ਕਿ ਅਗਿਆਨਤਾ ਦੇ ਹਨੇਰੇ ਨੂੰ ਖਤਮ ਕਰ ਦੇਣਾ ਤੇ ਤਤ ਗਿਆਨ ਸਮਝਾ ਦੇਣਾ, ਇਹਦੇ ਅੱਖਰੀ ਅਰਥ ਨੇ ਗੁਰੂ। ਹੁਣ ਅਗਲੀ ਬੇਨਤੀ, ਇਸ ਭਾਰਤ ਵਿੱਚ ਜਿਹੜੀ ਗੁਰੂ ਪਰੰਪਰਾ ਹੈ, ਇਹ ਸਨਾਤਨ ਮਤ ਤੋਂ ਚੱਲੀ ਆ ਰਹੀ ਹੈ ਜੀ। ਗੁਰੂ ਸ਼ਬਦ ਅਸੀਂ ਬੜੀ ਥਾਵਾਂ ਤੇ ਵਰਤਨੇ ਆ। ਇੱਥੋਂ ਤੱਕ ਸਾਡੇ ਲੋਕਾਂ ਨੇ ਸ਼ਬਦ ਇੰਨਾ ਪ੍ਰਚਲਿਤ ਹੈ ਸਾਡੇ ਭਾਰਤ ਵਿੱਚ, ਜਿਸ ਤੋਂ ਅਸੀਂ ਅੱਖਰ ਸਿੱਖੇ, ਅਸੀਂ ਕਹਿੰਦੇ ਆ ਇਹ ਮੇਰਾ ਵਿੱਦਿਆ ਗੁਰੂ ਹੈ, ਸ਼ਬਦ ਵਰਤੇ ਜਾਂਦੇ। ਜਿਸ ਬੰਦੇ ਤੋਂ ਕਿਸੇ ਨੇ ਮਕੈਨਿਕੀ ਦਾ ਕੰਮ ਸਿੱਖਿਆ, ਉਹ ਵੀ ਕਹਿੰਦਾ ਜੀ ਇਹ ਮੇਰਾ ਉਸਤਾਦ, ਇਹ ਮੇਰਾ ਗੁਰੂ ਹੈ, ਇਹਦੇ ਤੋਂ ਮੈਂ ਕੰਮ ਸਿੱਖਿਆ ਹੈ। ਇਹਦਾ ਮਤਲਬ ਜ਼ਿੰਦਗੀ ਵਿੱਚ ਜਿਸ ਬੰਦੇ ਤੋਂ ਹੁਨਰ ਸਿੱਖਿਆ ਹੋਵੇ, ਚੰਗਾ ਹੁਨਰ ਸਿੱਖਿਆ ਹੋਵੇ, ਉਹਦੇ ਲਈ ਸ਼ਬਦ ਵਰਤਨੇ ਜੀ ਇਹ ਮੇਰਾ ਗੁਰੂ ਹੈ। ਤੇ ਅੱਜ ਚੇਤੇ ਰੱਖਿਓ, ਲਫ਼ਜ਼ ਮਾੜੇ ਪਾਸੇ ਵੀ ਲੱਗ ਰਿਹਾ। ਜਿਹੜਾ ਬੰਦਾ ਵਿਸ਼ੇ ਵਿਕਾਰਾਂ 'ਚ, ਨਸ਼ਿਆਂ 'ਚ ਡੁੱਬ ਪੈਂਦਾ ਨਾ, ਤੇ ਕਈ ਵਾਰੀ ਲੋਕ ਕਹਿੰਦੇ ਨੇ ਆ ਜਿਹੜਾ ਬੰਦਾ ਤੁਰਿਆ ਫਿਰਦਾ ਇਹਦਾ ਗੁਰੂ ਫਲਾਣਾ ਹੀ, ਉਹਨੇ ਇਹਨੂੰ ਭੈੜੇ ਰਸਤੇ ਤੇ ਪਾਇਆ ਹੈ। ਉਹ ਸਿੱਧੇ ਲਫ਼ਜ਼ੀ ਅਰਥ ਕਿ ਗੁਰੂ ਹਨੇਰੇ ਨੂੰ ਮਿਟਾਉਣ ਵਾਲੇ, ਅੰਦਰ ਤਤ ਗਿਆਨ ਨੂੰ ਸਮਝਾਉਣ ਵਾਲੇ। ਇੱਕ ਗੱਲ ਹੋਰ, ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਪੁੱਛਿਆ, ਕਿਉਂਕਿ ਅੱਜ ਗੁਰੂ ਸ਼ਬਦ ਬੜਾ ਪ੍ਰਚਲਿਤ ਹੈ। ਸਤਿਗੁਰੂ ਸ਼ਬਦ ਥੱਲੇ ਮੈਂ ਈਰਖਾ ਦੀਨ ਸੱਚੇ ਪਾਤਸ਼ਾਹ ਮਿਹਰ ਕਰੇ, ਮੈਂ ਕਦੀ ਕਥਾ 'ਚ ਕਿਸੇ ਦੇ ਹਿਰਦੇ ਨੂੰ ਵੈਰ ਨਾਲ ਸੱਟ ਮਾਰਨ ਦੀ ਯਤਨ ਨਹੀਂ ਕੀਤਾ, ਕਿਉਂਕਿ ਜੇ ਮੈਂ ਆਪ ਸੜਾਂਗਾ ਤੇ ਦੂਜਾ ਸੜੇਗਾ ਨਾ।
ਮਾਚਿਸ ਆਪ ਸੜੇਗੀ ਤੀਲੀ ਤਾਂ ਦੂਜੇ ਨੂੰ ਸਾੜੀਏ, ਪਰ ਤਤ ਗਿਆਨ ਤਾਂ ਸਾਨੂੰ ਸਮਝਣਾ ਚਾਹੀਦਾ ਹੈ ਨਾ। ਗੁਰੂ ਸ਼ਬਦ, ਸਤਿਗੁਰ ਸ਼ਬਦ, ਸਤਿਗੁਰੂ ਸ਼ਬਦ ਸਾਡੇ ਚਾਰ ਚੁਫੇਰੇ ਸੁਣਨ ਨੂੰ ਮਿਲਦਾ ਹੈ ਤੇ ਕਿੰਨੀ ਚਲਾਕੀ ਨਾਲ ਇਹ ਖੇਡ ਵਰਤਾਈ ਜਾ ਰਹੀ ਹੈ। ਸਤਿਗੁਰੂ ਸ਼ਬਦ ਵਰਤਦਿਆਂ ਇਹ ਕਿਹਾ ਜਾਂਦਾ ਜੀ, ਦੇਹ ਧਾਰੀ ਗੁਰੂ ਤੋਂ ਬਿਨਾ ਪਾਰ ਉਤਾਰਾ ਨਹੀਂ, ਅਸੀਂ ਇਹੀ ਸੁਣਨੇ। ਦੂਜੀ ਗੱਲ ਕਿ ਜਿਹੜੇ ਸਤਿਗੁਰੂ ਸਾਹਿਬ ਦੀ ਬਾਣੀ ਹੈ ਉਹਦੇ ਬਾਰੇ ਕਿਹਾ ਜਾਂਦਾ ਜੀ ਉਹ ਤਾਂ ਜਾ ਚੁੱਕੇ ਨੇ, ਜੀਵਤ ਗੁਰੂ ਚਾਹੀਦਾ ਹੈ। ਤੇ ਜੇ ਜੀਵਤ ਗੁਰੂ ਚਾਹੀਦਾ ਹੈ ਤੇ ਜੀਵਤ ਗੁਰੂ ਦੇ ਬੋਲ ਹੀ ਪੜੋ। ਜਿਨ੍ਹਾਂ ਨੂੰ ਕਹਿ ਰਹੇ ਹੋ ਤੁਸੀਂ ਜਾ ਚੁੱਕੇ ਨੇ, ਬਾਣੀ ਦੇ ਸ਼ਬਦ ਅਰਥ ਉਹਨਾਂ ਦੇ ਕਰਦੇ ਪਏ ਹੋ ਤੇ ਗੁਰੂ ਆਪਣਾ ਸਥਾਪਿਤ ਕਰੀ ਬੈਠੇ। ਫਿਰ ਅਰਜ਼ ਹੈ, ਮੈਂ ਕਿਸੇ ਈਰਖਾ ਦੀ ਨਹੀਂ, ਕਿਉਂਕਿ ਇੰਨੀ ਚਲਾਕੀ ਚੱਲਦੀ ਹੈ ਕਿ ਗੁਰੂ ਨਾਨਕ ਸਾਹਿਬ ਜੀ ਦਾ ਜ਼ਿਕਰ ਕੋ ਉਹ ਤਾਂ ਜਾ ਚੁੱਕੇ ਨੇ ਜੀ ਅਨਮਤ ਵਾਲੇ। ਦੇਖੋ ਜੀ, ਅਸੀਂ ਤਾਂ ਗੁਰੂ ਉਹਨੂੰ ਮੰਨਦੇ ਹਾਂ ਜਿਹੜਾ ਜਿਉਂਦਾ ਹੈ, ਜਿਹੜਾ ਬੋਲਦਾ ਹੈ, ਜਿਹੜਾ ਸੁਣਦਾ ਹੈ। ਪਰ ਕਮਾਲ ਦੀ ਗੱਲ, ਵਿਆਖਿਆ ਜਪਜੀ ਸਾਹਿਬ ਦੀ ਕਰ ਰਹੇ ਆ, ਵਿਆਖਿਆ ਸੁਖਮਨੀ ਸਾਹਿਬ ਦੀ ਹੋ ਰਹੀ ਹੈ, ਸ਼ਬਦ ਗੁਰੂ ਗ੍ਰੰਥ ਸਾਹਿਬ ਚੋਂ ਚੁਣੇ ਜਾ ਰਹੇ ਆ ਤੇ ਗੁਰੂ ਦੀ ਵਿਆਖਿਆ ਆਪਣੇ ਤੇ ਢੁਕਾਈ ਜਾ ਰਹੀ ਹੈ। ਸਿੱਧੀ ਗੱਲ ਚੇਤੇ ਰੱਖੋ, ਦਾਣਾ ਗੁਰੂ ਗ੍ਰੰਥ ਸਾਹਿਬ ਤੋਂ ਚੁਣਿਆ ਜਾ ਰਿਹਾ ਤੇ ਜਾਲ ਆਪਣਾ ਪਾਇਆ ਜਾ ਰਿਹਾ। ਦਾਣਾ ਗੁਰੂ ਗ੍ਰੰਥ ਸਾਹਿਬ ਚੋਂ ਹੈ ਤੇ ਜਾਲ ਆਪਣੇ ਚ ਹੈ। ਮੈਂ ਆਪ ਨੂੰ ਕੋਈ ਗੱਲ ਵੀ ਬਾਣੀ ਚੋਂ ਨਿਕਲ ਕੇ ਬਾਹਰ ਨਹੀਂ। ਸਤਿਗੁਰੂ, ਪਹਿਲੀ ਗੱਲ, ਗੁਰੂ ਕਿੰਨੇ ਪ੍ਰਕਾਰ ਦੇ ਹੁੰਦੇ ਆ। ਉਂਝ ਸਤਿਗੁਰੂ ਕੀ ਬਾਣੀ ਚ ਨਾ ਜੀ ਗੁਰੂ ਸ਼ਬਦ ਸਤਿਗੁਰਾਂ ਲਈ ਵੀ ਆਇਆ ਤੇ ਗੁਰੂ ਸ਼ਬਦ ਪਰਮਾਤਮਾ ਲਈ ਵੀ ਆਇਆ ਹੈ। ਸਤਿਗੁਰੂ ਸ਼ਬਦ ਪਰਮੇਸ਼ਵਰ ਲਈ ਆਇਆ ਤੇ ਸਤਿਗੁਰੂ ਸ਼ਬਦ ਸਮਰੱਥ ਗੁਰੂ ਲਈ ਆਇਆ। ਇਹ ਵਿਸ਼ਾ ਬਹੁਤ ਗਹਿਰਾ ਹੈ ਤੇ ਕਈ ਦਿਨਾਂ ਦਾ ਹੈ ਕਿ ਗੁਰੂ ਕੌਣ ਹੈ। ਉਂਝ ਕਿਸੇ ਦੀ ਤਾਕਤ ਨਹੀਂ ਕਿ ਗੁਰੂ ਕੀ ਗਤ ਨੂੰ ਜਾਣ ਸਕੇ। ਕੋਈ ਪ੍ਰਚਾਰਕ ਦੱਸ ਸਕੇਗਾ ਗੁਰੂ ਕੀ ਹੁੰਦਾ ਹੈ? ਨਹੀਂ ਪਿਆਰਿਓ, ਸਮਰੱਥ ਗੁਰੂ ਦੀ ਗਤੀ ਨੂੰ ਕੌਣ ਜਾਣਦਾ ਹੈ?